ਉਹ ਯਾਰ ਗੱਲ ਤੇ ਦੱਸ, ਗੱਲ ਕੀ ਆ? ਹੁਣ ਫੇਰ ਵਿੰਗਾ ਜਿਹਾ ਮੂੰਹ ਕਰਕੇ ਬਹਿ ਗਈ। ਹੁਣ ਕਲੇਸ਼ ਕਿਹੜੀ ਗੱਲ ਦਾ ਪਾਇਆ ਤੂੰ?
ਤੁਹਾਨੂੰ ਨੀ ਪਤਾ ਕੀ ਗੱਲ ਆ?
ਉਹ ਮੈਨੂੰ ਕਿੱਥੋਂ ਪਤਾ ਕੀ ਗੱਲ ਹੈ? ਮੈਨੂੰ ਕਿੱਦਾਂ ਪਤਾ ਲੱਗ ਜਾਣਾ ਵੀ ਕੀ ਗੱਲ ਆ? ਇਹ ਤੇ ਆਹ ਬੜੀ ਬਿਮਾਰੀ ਤੁਹਾਨੂੰ ਜਨਾਨੀਆਂ ਨੂੰ, ਸਾਲਾ ਏਦਾਂ ਬੰਦਿਆਂ ਦਾ ਦਿਮਾਗ ਖਰਾਬ ਕਰਦੀਆਂ ਤੂੰ। ਅੱਗੋਂ ਸਿੱਧੀ ਗੱਲ ਨਹੀਂ ਕਰਦੀ, ਅੱਗੋਂ ਹੋਰ ਸੌ ਸਵਾਲ ਜਵਾਬ ਕਰਨੇ ਵੀ ਤੁਹਾਨੂੰ ਨਹੀਂ ਪਤਾ ਕੀ ਗੱਲ ਹੈ, ਤੁਹਾਨੂੰ ਨਹੀਂ ਪਤਾ ਕਿੱਥੇ ਜਾਣਾ, ਤੁਹਾਨੂੰ ਨਹੀਂ ਪਤਾ ਕੀ ਲੈਣਾ, ਤੁਹਾਨੂੰ ਨਹੀਂ ਪਤਾ ਕੀ ਖਾਣਾ। ਸਾਨੂੰ ਹੀ ਸਾਰਾ ਕੁਝ ਪਤਾ, ਪੀਰ ਆ ਅਸੀਂ, ਕਾਲਾ ਇਲਮ ਆਉਂਦਾ ਸਾਨੂੰ ਵੀ ਸਾਨੂੰ ਸਾਰਾ ਕੁਝ ਉਦਾਂ ਹੀ ਪਤਾ ਲੱਗ ਜਾਣਾ। ਵੀ ਬੰਦਾ ਗੱਲ ਦੱਸੇ ਗੱਲ ਕੀ ਆ ਤੇ ਗੱਲ ਦਾ ਉਹਦਾ ਪਤਾ ਲੱਗੇ ਨਾ, ਫਿਰ ਗੱਲ ਖਤਮ ਕਰੇ ਬੰਦਾ। ਐਦਾਂ ਡੋਨ ਵੱਟਾ ਜਿਹਾ ਬਣ ਕੇ ਬੈਠੀਆਂ ਰਹਿੰਦੀਆਂ। ਆ ਦੇਵੀ ਜੀ ਕਰੋ ਕਿਰਪਾ, ਬੋਲੋ ਕੁਝ ਮੂੰਹ ਚੋਂ ਵੀ ਕਿਹੜੀ ਗੱਲ ਦੇ ਬੂਥੇ ਬਣਾਏ।
ਮੈਂ ਜਿਹੜਾ status ਪਾਇਆ ਉਹ ਵੇਖਿਆ ਕਿਉਂ ਨਹੀਂ?
ਕੀ ਨਹੀਂ ਵੇਖਿਆ?
ਉਹ ਜਿਹੜਾ ਮੈਂ WhatsApp ਤੇ status ਲਾਇਆ ਉਹ ਕਿਉਂ ਨਹੀਂ ਵੇਖਿਆ?
ਉਹ ਦੁਰ ਫੜੇ ਮੂੰਹ ਕਰੋ। ਅੱਛਾ, ਇਸ ਗੱਲ ਦਾ ਕਲੇਸ਼ ਪਾਇਆ ਵੀ ਤੇਰਾ status ਨਹੀਂ ਵੇਖਿਆ ਮੈਂ। ਸ਼ਾਬਾਸ਼ ਏ ਤੇਰੇ, ਬੜਾ ਨੁਕਸਾਨ ਹੋ ਗਿਆ ਹੋਣਾ ਹਨਾ, ਕਰੋੜਾਂ ਦੇ ਘਾਟੇ ਪੈ ਗਏ ਹੋਣੇ ਤੈਨੂੰ ਕਿ status ਨਹੀਂ ਵੇਖਿਆ ਤੇਰਾ ਮੈਂ।
ਕਿਉਂ, ਮੇਰਾ status ਵੇਖਣਾ ਜ਼ਰੂਰੀ ਨਹੀਂ ਹੈ?
ਉਹ ਤੇਰਾ status ਕਾਹਦਾ ਵੇਖਣਾ ਮੈਂ? ਇੱਥੇ ਮੇਰੇ ਸਾਹਮਣੇ ਤੂੰ ਵਿੰਗਾ ਜਿਹਾ ਮੂੰਹ ਕਰਕੇ ਫੋਟੋ ਲੈ ਕੇ status ਪਾਇਆ, ਮੈਨੂੰ ਪਤਾ ਨਹੀਂਗਾ ਕਿ ਉੱਤੇ ਕੀ ਕਰਤੂਤ ਕੀਤੀ, ਉਹਦਾ ਕੀ ਵੇਖਣਾ ਮੈਂ?
ਚੱਲ ਬੰਦਾ ਕੋਈ ਕਮੈਂਟ ਕਮੁੰਟ ਹੀ ਕਰ ਦਿੰਦਾ ਕਿ ਕਿਵੇਂ ਦੀ ਲੱਗਣ ਡਈ ਆ।
ਉਹ ਕਮੈਂਟ ਨੂੰ ਕਿਵੇਂ ਦੀ ਕਿ ਮੈਂ ਸਾਲਾ ਅਮਰੀਕਾ ਰਹਿਣਾ ਵੀ ਕਮੈਂਟ ਕਰਕੇ ਦੱਸਣਾ? ਇੱਥੇ ਮੈਨੂੰ ਸਾਹਮਣੇ ਨਹੀਂ ਦਿਖਾਂਦੀ ਵੀ ਤੂੰ ਕਿਵੇਂ ਦੀ ਲੱਗਣ ਡਈ ਹੈ। ਇੱਥੇ ਸਾਲਿਆ ਬੂਥੀਆਂ ਵੇਖ ਵੇਖ ਹੱਕੇ ਪਏ ਇੱਕ ਦੂਜੇ ਦੀਆਂ।